ਲੰਗਰ ਵਾਲੀ ਸਾਈਡ ਤੇ ਖੜੇ ਆ ਤੇ ਸੰਗਤਾਂ ਨੂੰ ਕੁਝ ਜਾਣਕਾਰੀ ਤੁਹਾਤੋਂ ਲੈਣਾ ਚਾਹੁੰਦੇ ਆ ਵੀ ਜੋ ਵੀ ਦੀਵਾਨਾਂ ਦੇ ਵਿੱਚ ਸੰਗਤ ਪਹੁੰਚ ਰਹੀ ਹੈ ਤੇ ਉਸ ਲਈ ਤੁਹਾਡੀ ਦੀਵਾਨਾਂ ਦੀ ਕਮੇਟੀ ਵੱਲੋਂ ਕੀ ਦਿਸ਼ਾ ਨਿਰਦੇਸ਼ ਨੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਜਿਸ ਤਰ੍ਹਾਂ ਆਪ ਜਾਣਦੇ ਹੀ ਹੋ ਵੀ ਛੱਬੀ, ਸਤਾਈ, ਅਠਾਈ ਜਨਵਰੀ ਦੋ ਹਜ਼ਾਰ ਛੱਬੀ ਦੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਆਪਣੇ ਦੀਵਾਨ ਨੇ ਪਿੰਡ ਘਲੋਟੀ ਦੇ ਫੋਕਲ ਪੁਆਇੰਟ ਦੇ ਵਿੱਚ, ਤੇ ਜੋ ਕਿ ਕੱਲ ਤੋਂ ਸ਼ੁਰੂ ਹੋ ਰਹੇ ਨੇ। ਕਿਸੇ ਵੀ ਕਿਸਮ ਦੀਆਂ ਤਿਆਰੀਆਂ ਵਿੱਚ ਕੋਈ ਘਾਟ ਨਹੀਂ ਹੈਗੀ। ਸੰਗਤਾਂ ਪੂਰੇ ਪੁਰਜੋਰ ਦੇ ਨਾਲ ਆਪੋ ਆਪਣੀਆਂ ਡਿਊਟੀਆਂ ਸਾਂਭਦੇ ਹੋਏ ਆਪੋ ਆਪਣੇ ਕੰਮਾਂ 'ਚ ਰੁੱਝੀਆਂ ਹੋਈਆਂ ਨੇ। ਤੇ ਜਿਹੜੇ ਸੰਗਤਾਂ ਨੇ ਬਾਹਰੋਂ ਆਉਣਾ, ਜਿਵੇਂ ਕਢਾਣੀ ਵਾਲੀ ਸਾਈਡ, ਪੈਲ ਵਾਲੀ ਸਾਈਡ ਤੋਂ ਆਉਣਾ, ਉਹ ਸਾਡਾ ਜਿਹੜਾ ਘਲੋਟੀ ਵਾਲਾ ਬੱਸ ਅੱਡਾ, ਉੱਥੇ ਸਾਡੇ ਖੜੇ ਹੋਣਗੇ ਟ੍ਰੈਫਿਕ ਵਾਲੇ ਬੰਦੇ। ਤੇ ਜਿਹੜੀ ਇਧਰੋਂ ਅਹਿਮਦਗੜ੍ਹ ਵਾਲੀ ਸਾਈਡ ਤੋਂ ਆਉਣੀ ਆ ਸੰਗਤ, ਉਹ ਸਾਡੇ ਮੁਬਾਰਕ ਪੈਲਸ ਦੇ ਕੋਲੇ ਉੱਥੇ ਸਾਡੇ ਖੜੇ ਹੋਣਗੇ ਵਲੰਟੀਅਰ, ਉਹ ਦੱਸਣਗੇ। ਸਾਡਾ ਪ੍ਰਬੰਧ ਕੀਤੇ ਹੋਏ ਨੇ, ਟਰੈਕਟਰ ਟਰੇਲੀਆਂ ਦਾ ਪ੍ਰਬੰਧ ਬਾਹਰ ਰੱਖਿਆ ਹੋਇਆ, ਗੱਡੀਆਂ ਨੇ ਜਿਹੜੀਆਂ ਉਹ ਇੱਥੇ ਕੋਲੇ ਹੀ ਆ ਜਾਣੀਆਂ ਨੇ ਆਪਣੇ ਦਾਣਾ ਮੰਡੀ ਦੇ ਵਿੱਚ, ਤੇ ਮੋਟਰਸਾਈਕਲਾਂ ਦਾ ਵੀ ਪ੍ਰਬੰਧ ਇੱਥੇ ਕੀਤਾ ਗਿਆ ਹੋਇਆ। ਤੇ ਬਾਕੀ ਜਾਣੀ ਦੀ ਕਿਸੇ ਚੀਜ਼ ਦੀ ਵੀ ਘਾਟ ਨਹੀਂ ਹੈਗੀ। ਸਾਰੀਆਂ ਸੰਗਤਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਕੱਲ ਤੋਂ ਬਾਰਾਂ ਤੋਂ ਚਾਰ ਦਾ ਟਾਈਮ ਆ, ਹੁੰਬਾ ਹੁਆ ਕੇ ਆਪਦੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਆ ਕੇ ਕੀਰਤਨ ਸੁਣੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਜੀ ਹਾਂਜੀ ਅਮਰਪਾਲ ਜੀ, ਇੱਕ ਅ, ਜਾਣਕਾਰੀ ਲੈਣਾ ਚਾਹੁੰਦੇ ਹਾਂ ਵੀ ਜਿਹੜੀਆਂ ਸੰਗਤਾਂ ਦੇ ਜਿਹੜੀ ਪਾਰਕਿੰਗ ਹੈਗੀ, ਉਹਦੀ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਸੰਗਤਾਂ ਦੀ ਹੋਏਗੀ ਕਿ ਤੁ- ਤੁਸੀਂ ਕੋਈ ਉਹਨਾਂ ਨੂੰ ਪਰਚੀਆਂ ਕੱਟ ਰਹੇ ਹੋ ਕਿ ਚੋਰੀ ਦੇ ਚੱਕਰ ਤੋਂ ਉਹਨਾਂ ਨੂੰ ਕਿਸ ਤਰੀਕੇ ਨਾਲ ਬਚਾਇਆ ਜਾ ਸਕੇ?
ਨਹੀਂ ਦੇਖੋ, ਹੈਗੇ ਤਾਂ ਸਾਡੇ ਵਲੰਟੀਅਰ ਸੰਗਤਾਂ ਹੀ ਨੇ, ਮੇਨ ਮੁੰਡੇ ਨੇ, ਨਾਲ ਕੁਛ ਪੁਲਿਸ ਦਾ ਵੀ ਸਹਿਯੋਗ ਲਵਾਂਗੇ, ਕੋਈ ਪਰਚੀ ਨਹੀਂ ਹੈਗੀ।
ਹਾਂਜੀ। ਜੀ। ਹਾਂਜੀ।
ਤੇ ਦੇਖੋ ਆਪਣੇ ਕਾਰਾਂ ਤੇ ਮੋਟਰਸਾਈਕਲਾਂ ਦਾ ਤਾਂ ਪ੍ਰਬੰਧ ਅਸੀਂ ਤਕਰੀਬਨ ਤਕਰੀਬਨ ਉਸ ਹਿਸਾਬ ਨਾਲ ਕੀਤਾ ਵੀ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ।
ਜੀ।
ਬਾਕੀ ਟਰੈਲੀਆਂ ਨੇ, ਟਰੈਕਟਰ ਟਰੈਲੀਆਂ ਨੇ, ਉੱਥੇ ਵੀ ਸਾਡੇ ਵਲੰਟੀਅਰ ਖੜਨਗੇ, ਬੰਦੇ ਖੜਾ ਕੇ ਉੱਥੇ ਆਪਦਾ ਬੜਾ ਸੋਹਣਾ ਦੀਵਾਨ ਸੁਣ ਸਕਦੇ ਨੇ, ਤੇ ਕੋਈ ਐਸੀ ਜ਼ਿੰਮੇਵਾਰੀ ਗੱਲ ਨਹੀਂ ਹੋਊਗੀ।
ਹਾਂਜੀ।
ਤੇ ਬਾਕੀ ਫਿਰ ਵੀ ਹਰੇਕ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਥੋੜਾ ਜਿਹਾ ਸੁਚੇਤ ਰਹਿਣ ਆਪੋ ਆਪਣਾ ਸਾਰੀ ਉਸ ਹਿਸਾਬ ਨਾਲ।
ਜੀ।
ਤੇ ਬਾਕੀ ਤਾਂ ਚਲੋ ਸਾਡੇ ਵਲੰਟੀਅਰ ਬਹੁਤ ਤਤਕਾਲੀ ਨੇ ਪੂਰੇ ਆਣ, ਕਿਸੇ ਗੱਲੋਂ ਘਾਟ ਨਹੀਂ ਛੱਡ ਰਹੇ ਹੈਗੇ।
ਜੀ। ਹਾਂਜੀ। ਤੇ ਜਿਹੜੀ ਪੈਲੋਂ ਵੱਲੋਂ ਟ੍ਰੈਫਿਕ ਆ ਰਹੀ ਆ, ਉਹ ਘਲੋਟੀ ਦੇ ਅੱਡੇ ਤੋਂ ਡਿਵਰਟ ਹੋ ਕੇ ਕ- ਅ, ਉਹਦਾ ਟਿਕਾਣਾ?
ਉਹ ਜਾਂ ਸਾਡੇ ਜਿਹੜਾ ਪਿੰਡ ਵਾਲਾ ਇਹ ਰਸਤਾ ਕੁਛ ਤਾਂ ਇਹਦੇ ਤੇ ਕਰਾਂਗੇ, ਕੁਛ ਰੋਡ ਦੇ ਉੱਤੇ ਹੀ ਲਾਵਾਂਗੇ ਇੱਥੇ, ਕਿਉਂਕਿ ਮੀਂਹ ਪੈਣ ਕਰਕੇ ਖੇਤ ਗਿੱਲੇ ਹੋ ਗਏ ਨਹੀਂ, ਸਾਡੀ ਖੇਤ ਦੇ ਵਿੱਚ ਪ੍ਰਬੰਧ ਕੀਤਾ ਗਿਆ ਸੀਗਾ।
ਹਾਂਜੀ। ਠੀਕ ਹੈ। ਜੀ।
ਹੁਣ ਖੇਤ ਦੇ ਵਿੱਚ ਜੇ ਆਪਾਂ ਟਰੈਕਟਰ ਟਰੇਲੀਆਂ ਵਾੜਾਂਗੇ, ਉਹ ਵੀ ਉੱਥੇ ਧੁਸਣ ਦਾ ਖਤਰਾ ਹੈਗਾ।
ਜੀ।
ਪਰ ਜਿਹੜੀ ਇਧਰੋਂ ਆਉਣੀ ਅਹਿਮਦਗੜ੍ਹ ਸਾਈਡ ਤੋਂ ਟ੍ਰੈਫਿਕ ਆਉਣੀ ਆ ਅਮਰੌਦ ਵਾਲੇ ਪਾਸਿਓਂ, ਉਹਨਾਂ ਲਈ ਜ਼ਿਆਦਾ ਪੱਕੀ ਜਗ੍ਹਾ ਹੈਗੀ ਆ ਸਾਡੇ ਆ ਟਿਊਬਵੈੱਲ ਆ ਆਪਣੇ ਟਿਊਬਵੈੱਲ ਦੇ ਕੋਲੇ ਦਾਣਾ ਮੰਡੀ ਦਾ ਹੀ ਫੜਾ ਆੜ੍ਹਤੀਆਂ ਦਾ ਖਾਲੀ ਪਿਆ ਤੇ ਕੁਛ ਮੈਰਿਜ ਪੈਲਸ ਵਾਲੀ ਪਾਰਕਿੰਗ ਦੇਖਾਂਗੇ, ਇਹਨੂੰ ਵਰਤਾਂਗੇ ਅਸੀਂ।
ਹਾਂਜੀ। ਜੀ। ਹਾਂਜੀ।
ਇਹਨਾਂ ਨੂੰ ਕਿਹਾ ਹੋਇਆ, ਇਹਨਾਂ ਦਾ ਵੀ ਫ੍ਰੀ ਆ ਇਹ ਦਿਨ। ਤੇ ਜਿਹੜੀ ਪਾਰਕਿੰਗ ਦਾ ਕੋਸ਼ਿਸ਼ ਸਾਡੀ ਇਹ ਵੀ ਵੱਧ ਤੋਂ ਵੱਧ ਅਸੀਂ ਪਾਰਕਿੰਗ ਪੱਕੇ ਥਾਂ ਦੇ ਉੱਤੇ ਹੀ ਲਾ ਸਕੀਏ, ਜਿੱਥੇ ਤਾਂ ਕੋਈ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਦੇਖੋ, ਇੱਕ ਸਾਰੀਆਂ ਸੰਗਤਾਂ ਨੂੰ ਹੋਰ ਵੀ ਬੇਨਤੀ ਕੀਤੀ ਜਾਂਦੀ ਹੈ ਵੀ ਜਿਸ ਤਰੀਕੇ ਨਾਲ ਸਾਡੇ ਬਹੁਤ ਵੱਡੇ ਵੱਡੇ ਨਗਰ ਕੀਰਤਨ ਵਿਦੇਸ਼ਾਂ ਦੇ ਵਿੱਚ ਵੀ ਸਜਾਏ ਜਾਂਦੇ ਨੇ ਤੇ ਉੱਥੇ ਜਿਹੜੀਆਂ ਸੰਗਤਾਂ ਨੇ ਆਪਣੇ ਸਿੱਖੀ ਸਰੂਪ ਤੇ ਗੁਰੂਆਂ ਦੀ ਸਿੱਖਿਆ ਦਾ ਜਿਹੜਾ ਮੁਜ਼ਾਹਰਾ ਕਰਦੀਆਂ ਨੇ, ਸਾਫ਼ ਸਫਾਈ ਦਾ ਧਿਆਨ ਦਾ, ਉਹ ਬੜੇ ਸੁਚੱਜੇ ਢੰਗ ਨਾਲ ਕਰਦੀਆਂ ਨੇ। ਇਸੇ ਤਰੀਕੇ ਦੇ ਨਾਲ ਸਾਰੀਆਂ ਸੰਗਤਾਂ ਨੇ ਕਮੇਟੀ ਦਾ ਸਹਿਯੋਗ ਦੇਣਾ ਤਾਂ ਕਿ ਆਪਾਂ ਤਿੰਨੇ ਦਿਨ ਜਿਹੜੀਆਂ ਦੀਵਾਨਾਂ ਦੇ ਉੱਤੇ ਸਫਾਈ ਦਾ ਪੂਰਾ ਧਿਆਨ ਕਰ ਸਕੀਏ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਗੰਦਗੀ ਨਾ ਫੈਲੇ ਅਤੇ ਆਪਣੀ ਇਸ ਸੁਚੱਜੇ ਢੰਗ ਦੀ ਜਿਹੜੀ ਆਪਣੇ ਯੋਜਨਾਬੱਧ ਹੋਊਗੀ ਉਸ ਦਾ ਬਾਕੀ ਸੰਗਤ ਦੇ ਉੱਤੇ ਵੀ ਕਾਫੀ ਪ੍ਰਭਾਵ ਪਵੇਗਾ। ਤੇ ਬਾਕੀ ਸਰ ਅਮਰਪਾਲ ਜੀ, ਕਿ ਜਿਹੜਾ ਇੱਥੇ ਲੰਗਰ ਦਾ ਪ੍ਰਬੰਧ ਹੈ ਤੇ ਉਹ ਜਿਹੜੇ ਤੁਸੀਂ ਬਾਕੀ ਪਿੰਡਾਂ ਤੋਂ ਲੰਗਰ ਲੈ ਕੇ ਆ ਰਹੇ ਨੇ, ਉਹ ਤੁਹਾਡੇ ਨਾਲ ਕਿੱਦਾਂ ਸੰਪਰਕ ਕਰਨਗੇ?
ਉਹਨਾਂ ਦਾ ਸਾਡਾ ਹੋਇਆ ਹੋਇਆ ਜਿਹੜੇ ਜਿਹੜੇ ਪਿੰਡ ਦੇ ਸਰਪੰਚਾਂ ਨੇ ਆਪੋ ਆਪਣੀਆਂ ਜਿਵੇਂ ਕਮੇਟੀਆਂ ਬਣੀਆਂ ਹੁੰਦੀਆਂ ਨੇ, ਉਹਨਾਂ ਨੇ ਸੰਪਰਕ ਕੀਤਾ ਵੀ ਅਸੀਂ ਜਿਹੜਾ ਪ੍ਰਸਾਦਾ ਉਹ ਉੱਥੋਂ ਪਕਾ ਕੇ ਲਿਆਵਾਂਗੇ, ਬਾਕੀ ਦਾਲ ਸਬਜ਼ੀ ਚਾਹ ਦਾ ਲੰਗਰ ਉਹ ਸਾਰਾ ਇੱਥੇ ਹੀ ਤਿਆਰ ਹੋਊਗਾ।
ਜੀ। ਜੀ। ਜੀ।
ਤੇ ਉਹਨਾਂ ਨੇ ਆਪੋ ਆਪਣੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਸਭ ਨੇ ਆਪੋ ਆਪਣੇ ਪਿੰਡ ਤੋਂ ਆਪੋ ਆਪਣੇ ਹਿਸਾਬ ਨਾਲ ਲੈ ਕੇ ਟਾਈਮ ਨਾਲ ਇੱਥੇ ਦਸ ਸਾਢੇ ਦਸ ਵਜੇ ਨੂੰ ਉਹਨਾਂ ਨੇ ਪਹੁੰਚ ਜਾਣਾ।
ਹਾਂਜੀ।
ਅਸੀਂ ਉਹਨਾਂ ਨੂੰ ਵੀ ਅਪੀਲ ਤੁਹਾਡੇ ਰਾਹੀਂ ਕਰਦੇ ਹਾਂ ਵੀ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਬਈ ਸਾਢੇ ਦਸ ਤੋਂ ਲੇਟ ਨਾ ਹੋਣ, ਤਾਂ ਜੋ ਕਿ ਕਿਸੇ ਵੀ ਬੰਦੇ ਨੂੰ ਕੋਈ ਪ੍ਰੋਬਲਮ ਨਾ ਆ ਸਕੇ ਪ੍ਰਸਾਦੇ ਕੰਨੀਓ। ਆਪਦਾ ਆ ਕੇ ਸੰਗਤਾਂ ਪ੍ਰਸਾਦਾ ਛਕ ਕੇ ਟਾਈਮ ਨਾਲ ਆਪਦਾ ਦੀਵਾਨ ਹਾਲ 'ਚ ਬੈਠਣ, ਆਪਦਾ ਬਾਬਾ ਜੀ ਦਾ ਰਸ ਪ੍ਰਾਪਤ ਕਰਨ।
ਬਿਲਕੁਲ। ਬਾਕੀ ਸਾਰੇ ਜਿਹੜੇ ਆਪਣੇ ਏਰੀਏ ਦੇ ਯੂਟਿਊਬਰ ਨੇ ਜਾਂ ਹੋਰ ਆਪਣੇ ਪੱਤਰਕਾਰ ਭਾਈਚਾਰਾ ਹੈਗਾ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੇ ਦੀਵਾਨ ਨੇ ਸਮੇਂ ਸਿਰ ਆਪਣੇ ਛੱਬੀ ਤਰੀਕ ਤੋਂ ਲੱਗ ਰਹੇ ਨੇ। ਜਿਹੜੀ ਕੋਈ ਵੀ ਕਿਸੇ ਤਰੀਕੇ ਦੀ ਸੋਸ਼ਲ ਮੀਡੀਆ ਦੇ ਉੱਤੇ ਅਫਵਾਹ ਹੈ, ਉਸ ਨੂੰ ਨਕਾਰ ਦਿਓ ਤਾਂ ਕਿ ਇਹ ਆਪਣੇ ਦੀਵਾਨਾਂ ਦਾ ਆਨੰਦ ਸਾਰੀ ਸੰਗਤ ਦੂਰ ਦਰਾਡਿਓਂ ਆ ਕੇ ਮਾਣ ਸਕੇ। ਤੇ
ਇੱਕ ਬੇਨਤੀ ਹੋਰ ਆ ਸੰਗਤਾਂ ਨੂੰ ਵੀ ਅਠਾਈ ਤਰੀਕ ਨੂੰ ਅੰਮ੍ਰਿਤ ਸੰਚਾਰ ਆ, ਵੱਧ ਤੋਂ ਵੱਧ ਸੰਗਤਾਂ ਤਿਆਰ ਹੋਣ, ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਣ, ਤਾਂ ਹੀ ਇਹੋ ਜਿਹੇ ਸਮਾਗਮ ਕਰਾਉਣ ਦਾ ਫਾਇਦਾ ਵੀ ਜੇ ਸੰਗਤਾਂ ਗੁਰੂ ਵਾਲੀਆਂ ਬਣਨ, ਗੁਰੂ ਦੇ ਲੜ ਲੱਗਣ।
ਜੀ। ਜੀ। ਬਿਲਕੁਲ ਜੀ।
ਅਸੀਂ ਉਹੀ ਅਪੀਲ ਕਰਦੇ ਹਾਂ ਵੀ ਚਾਹੇ ਸਾਡੇ ਕੋਲੇ ਪ੍ਰਬੰਧਕਾਂ ਕੋਲੇ ਨਹੀਂ ਵੀ ਨਾਂ ਲਿਖਾ ਹੁੰਦਾ, ਤਾਂ ਅਠਾਈ ਤਰੀਕ ਨੂੰ ਦਸ ਵਜੇ ਸਾਡੇ ਪਿੰਡ ਜਿਹੜਾ ਘਲੋਟੀ ਦਾ ਵੱਡਾ ਗੁਰਦੁਆਰਾ ਸਾਹਿਬ ਆ, ਉੱਥੇ ਪਹੁੰਚ ਜਾਣ ਤੇ ਸਾਢੇ ਦਸ ਔਰ ਗਿਆਰਾਂ ਦੇ ਵਿੱਚ ਉਹਨਾਂ ਨੇ ਪ੍ਰਕਿਰਿਆ ਸ਼ੁਰੂ ਕਰ ਦੇਣੀ ਆ ਅੰਮ੍ਰਿਤ ਸੰਚਾਰ ਦੀ, ਆ ਕੇ ਆਪਦਾ ਅੰਮ੍ਰਿਤ ਛਕ ਕੇ ਗੁਰੂ ਵਾਲੀਆਂ ਸੰਗਤਾਂ ਬਣਨ।
ਹਾਂਜੀ। ਜੀ। ਜੀ। ਹਾਂਜੀ, ਸਾਡੇ ਨਾਲ ਇਸ ਦੀਵਾਨ ਕਮੇਟੀ ਦੇ ਸਾਰੇ ਮੈਂਬਰ ਹਨ ਤੇ ਪਿੰਡ ਦੇ ਪੰਚ ਸਰਪੰਚ ਵੀ ਨਾਲ ਇਹ ਕਮੇਟੀ ਦੇ ਖੜੇ ਹਨ ਤੇ ਸਾਰੇ ਦਿਨ ਰਾਤ ਇਸ ਦੀਵਾਨਾਂ ਨੂੰ ਕਾਮਯਾਬ ਕਰਨ ਦੇ ਵਿੱਚ ਲੱਗੇ ਹੋਏ ਹਨ। ਮੀਂਹ ਦੇ ਕਾਰਨ ਸਾਰੇ ਪੰਡਾਲ ਵੀ ਸੱਜ ਚੁੱਕੇ ਨੇ ਤੇ ਸਮੇਂ ਸਿਰ ਜਿਹੜੇ ਇਹ ਦੀਵਾਨ ਨੇ ਕੱਲ ਤੋਂ ਸ਼ੁਰੂਆਤ ਹੋਣਗੇ। ਹੋਰ ਕੋਈ ਤੁਹਾਡੇ ਵੱਲੋਂ ਜਾਣਕਾਰੀ ਵੀ?
ਸਰਪੰਚ ਸਾਹਿਬ ਖੜੇ ਨੇ ਜੀ।
ਹਾਂਜੀ ਹਾਂਜੀ, ਠੀਕ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ।